ਦੋਸਤੋ, ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਜੇ ਤੁਹਾਡੀ 40 ਸਾਲ ਉਮਰ ਹੈ ਤਾਂ ਤੁਹਾਨੂੰ 12,000 ਰੁਪਏ ਹਰ ਮਹੀਨੇ ਆ ਜਿਹੜੀ pension ਮਿਲਿਆ ਕਰੇਗੀ। ਕਿਵੇਂ ਮਿਲਿਆ ਕਰੇਗੀ ਤੇ ਉਹ ਕਿਹੜੇ ਅਰਜੀ ਫਾਰਮ ਨੇ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਜਾ ਰਿਹਾ ਹੈ। ਤਾਂ ਦੋਸਤੋ, ਜੇ ਤੁਸੀਂ ਵੀ 12,000 ਰੁਪਏ pension ਲੈਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਫਾਰਮ ਭਰਨਾ ਹੈ ਤੇ ਕਿਹੜੀ ਕਿਹੜੀ ਸੁਵਿਧਾ ਹੈ ਜਿਹੜੀ ਇਸ ਸਕੀਮ ਦੇ ਵਿੱਚ ਮਿਲਣ ਵਾਲੀ ਹੈ ਤੇ ਕਿਹੜੇ ਅਰਜੀ ਫਾਰਮ ਨੇ, ਕਿੱਥੋਂ ਜਾ ਕੇ ਭਰਨੇ, ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਮਿਲੇਗਾ। ਤਾਂ ਦੋਸਤੋ, ਦੇਰ ਨਾ ਕਰਦੇ ਹੋਏ ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਦੇ ਉੱਤੇ। ਉਸ ਤੋਂ ਪਹਿਲਾਂ ਨਏ ਆਏ ਭੈਣ ਭਰਾ ਨੇ, ਜੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਤਾਂ ਬਹੁਤ ਵਧੀਆ, ਜੇ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦਾ ਬਟਨ ਦਬਾ ਕੇ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਕੀ ਆਈ ਹੈ 12,000 ਰੁਪਏ pension ਨੂੰ ਲੈ ਕੇ। ਤਾਂ ਦੋਸਤੋ, ਮੇਨ ਅਪਡੇਟ ਕੀ ਹੈ, ਆਓ ਚੱਲਦੇ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ LIC ਦੀ ਨਵੀਂ ਸਕੀਮ ਹੈ ਜੀ। LIC 40 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਹਰ ਮਹੀਨੇ ਦੇਵੇਗੀ 12,000 ਰੁਪਏ ਦੀ pension ਹੈ। ਅਰਜੀ ਫਾਰਮ ਸ਼ੁਰੂ ਹੋ ਚੁੱਕੇ ਨੇ, ਕਿਵੇਂ ਕਿਵੇਂ ਭਰਨਾ ਹੈ ਤੇ ਕਿਹੜੀ ਇਹ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਭਾਰਤੀ ਜੀਵਨ ਬੀਮਾ ਨਿਗਮ ਦੁਆਰਾ ਇੱਕ ਸ਼ਾਨਦਾਰ ਯੋਜਨਾ ਲਾਂਚ ਕੀਤੀ ਗਈ ਹੈ। LIC ਦੁਆਰਾ ਸ਼ੁਰੂ ਕੀਤੀ ਗਈ ਇਸ ਯੋਜਨਾ ਦੇ ਅਨੁਸਾਰ ਸੀਨੀਅਰ ਨਾਗਰਿਕਾਂ ਨੂੰ ਹਰ ਮਹੀਨੇ ਜਿਹੜਾ 12,000 ਰੁਪਏ ਦੀ pension ਦਿੱਤੀ ਜਾਵੇਗੀ। ਤਾਂ 12,000 ਰੁਪਏ ਜਿਹੜੀ pension ਦਿੱਤੀ ਜਾਵੇਗੀ। ਤਾਂ ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਭਾਰਤੀ ਨਾਗਰਿਕਾਂ ਲਈ ਸਮੇਂ-ਸਮੇਂ 'ਤੇ ਕਈ ਸਕੀਮਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਹਨ। ਹਾਲ ਹੀ ਦੇ ਵਿੱਚ ਭਾਰਤੀ ਜੀਵਨ ਬੀਮਾ ਨਿਗਮ ਦੁਆਰਾ ਨਾਗਰਿਕਾਂ ਦੇ ਲਈ ਇੱਕ ਨਵੀਂ ਯੋਜਨਾ ਸ਼ੁਰੂ ਕੀਤੀ ਗਈ ਹੈ। ਇਸ ਸਕੀਮ ਦਾ ਲਾਭ ਹੈ ਜਿਹੜਾ 40 ਸਾਲ ਤੋਂ ਉਮਰ ਤੋਂ ਵੱਧ ਦੇ ਲੋਕਾਂ ਨੂੰ ਮਿਲੇਗਾ ਜੋ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਨੂੰ LIC ਤੋਂ 12,000 ਰੁਪਏ ਦੀ ਜਿਹੜੀ ਪ੍ਰਤੀ ਮਹੀਨਾ pension ਦਿੱਤੀ ਜਾਵੇਗੀ। ਜੇਕਰ ਤੁਸੀਂ ਭਾਰਤੀ ਨਾਗਰਿਕ ਹੋ ਅਤੇ ਤੁਸੀਂ ਵੀ ਆਪਣੇ ਬੁਢਾਪੇ ਤੇ ਜੀਵਨ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਭਾਰਤੀ ਜੀਵਨ ਬੀਮਾ ਨਿਗਮ ਲਿਮਟਿਡ ਦੁਆਰਾ ਚਲਾਈ ਗਈ ਸਕੀਮ ਨੂੰ ਤੁਸੀਂ ਅਪਣਾ ਸਕਦੇ ਹੋ। ਇਹ ਸਕੀਮ ਜਿਸ ਦੇ ਤਹਿਤ ਬਜ਼ੁਰਗ ਇਹ ਹਾਈ ਰਿਟਰਨ ਪ੍ਰਾਪਤ ਕਰ ਸਕਦੇ ਹਨ। ਇਹ ਉਹ ਸਕੀਮ ਹੈ ਦੋਸਤੋ ਜਿਹਦੇ 'ਤੇ ਹੀ ਬਜ਼ੁਰਗ ਹੈ ਜਿਹੜੇ ਲੋਕ ਉਹ ਹਾਈ ਰਿਟਰਨ ਪ੍ਰਾਪਤ ਕਰ ਸਕਦੇ ਨੇ। ਲੋਕਾਂ ਨੂੰ ਬਹੁਤ ਹੀ ਸਾਰੇ ਲਾਭ ਦਿੱਤੇ ਜਾ ਰਹੇ ਹਨ। ਇਸ ਦੇ ਵਿੱਚ ਤੁਸੀਂ ਪ੍ਰਤੀ ਮਹੀਨਾ 12,000 ਰੁਪਏ ਦੀ pension ਪ੍ਰਾਪਤ ਕਰ ਸਕਦੇ ਹੋ। ਇਹਦੇ ਲਈ ਘੱਟੋ ਘੱਟ ਉਮਰ ਤੁਹਾਡੀ 40 ਸਾਲ ਅਤੇ ਵੱਧ ਤੋਂ ਵੱਧ ਉਮਰ ਤੁਹਾਡੀ 80 ਸਾਲ ਹੋਣੀ ਚਾਹੀਦੀ ਹੈ। LIC ਦੁਆਰਾ ਸ਼ੁਰੂ ਕੀਤੀ ਗਈ ਇਸ ਯੋਜਨਾ ਦੇ ਤਹਿਤ ਤੁਸੀਂ ਘੱਟੋ ਘੱਟ 1000 ਰੁਪਏ ਜਿਹੜੀ ਰੁਪਏ ਦੀ pension ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ 3 ਮਹੀਨੇ ਦੀ ਵੱਡੀ pension ਪ੍ਰਾਪਤ ਕਰ ਸਕਦੇ ਹੋ। 12 ਮਹੀਨਿਆਂ ਬਾਅਦ pension ਲੈਣ ਦਾ ਵਿਕਲਪ ਵੀ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ LIC ਦੁਆਰਾ ਜਾਰੀ ਕੀਤੀ ਗਈ ਯੋਜਨਾ ਦੇ ਤਹਿਤ ਤੁਸੀਂ ਮੁਫਤ ਨਿਵੇਸ਼ ਦੇ ਨਾਲ ਨਾਲ ਸਾਲਾਨਾ ਵੀ ਖਰੀਦ ਸਕਦੇ ਹੋ, ਯਾਨੀ ਕਿ ਤੁਸੀਂ ਸਾਲਾਨਾ ਦੇ ਵੀ pension ਲੈ ਸਕਦੇ ਹੋ ਅਤੇ ਮੰਥਲੀ ਵੀ pension ਲੈ ਸਕਦੇ ਹੋ।
ਅੱਗੇ ਜੀ ਤੁਸੀਂ ਦੇਖ ਸਕਦੇ ਹੋ, LIC ਦੁਆਰਾ ਸ਼ੁਰੂ ਕੀਤੀ ਗਈ ਇਸ ਯੋਜਨਾ ਦੇ ਅਨੁਸਾਰ ਪਾਲਿਸੀ ਧਾਰਕ ਨੂੰ ਪਾਲਿਸੀ ਦੇ ਸ਼ੁਰੂ ਹੋਣ ਦੀ ਮਿਤੀ ਤੋਂ 6 ਮਹੀਨੇ ਬਾਅਦ ਸੰਪੂਰਨ ਕਰਨ ਦੀ ਸਹੂਲਤ ਦਿੱਤੀ ਜਾਂਦੀ ਹੈ, ਯਾਨੀ ਕਿ ਸਰੈਂਡਰ ਕਰਨ ਦੀ ਸਹੂਲਤ ਦਿੱਤੀ ਜਾਂਦੀ ਹੈ। ਜੇ ਤੁਸੀਂ ਚਾਹੁੰਦੇ ਨਹੀਂ ਕਿ ਸਾਡੀ ਪਾਲਿਸੀ ਚੱਲਦੀ ਰਹੇ ਤਾਂ ਤੁਸੀਂ ਉਹਨੂੰ ਬੰਦ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਪਾਲਿਸੀ ਧਾਰਕ ਦੀ ਮੌਤ ਹੋਣ 'ਤੇ ਨਿਵੇਸ਼ ਕੀਤੀ ਗਈ ਰਕਮ ਨੂੰ LIC ਦੁਆਰਾ ਵਾਪਸ ਕਰ ਦਿੱਤਾ ਜਾਂਦਾ ਹੈ। ਪਾਲਿਸੀ ਦੇ ਸ਼ੁਰੂ ਹੋਣ ਦੀ ਮਿਤੀ ਤੋਂ 6 ਮਹੀਨੇ ਬਾਅਦ ਨਾਮਜ਼ਦ ਵਿਅਕਤੀ ਨੂੰ ਇਸ ਸਕੀਮ ਦੇ ਤਹਿਤ ਲੋਨ ਦੀ ਸੁਵਿਧਾ ਵੀ ਉਪਲਬਧ ਹੁੰਦੀ ਹੈ। ਦੋਸਤੋ, ਤੁਸੀਂ ਲੋਨ ਵੀ ਲੈ ਸਕਦੇ ਹੋ 6 ਮਹੀਨੇ ਬਾਅਦ, ਜੇ ਤੁਹਾਡੀ ਪਾਲਿਸੀ 6 ਮਹੀਨੇ ਪੁਰਾਣੀ ਹੈ। ਜੇਕਰ ਅਸੀਂ Life Time Insurance Corporation of India Limited ਦੁਆਰਾ ਚਲਾਈ ਗਈ ਜਾਂਦੀ pension ਸਕੀਮ ਬਾਰੇ ਗੱਲ ਕਰਦੇ ਹਾਂ, ਤਾਂ ਤੁਹਾਨੂੰ ਇਸ ਵਿੱਚ ਨਿਵੇਸ਼ ਕਰਨ ਦੀ ਜ਼ਰੂਰਤ ਹੈ, ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਮਿਲੇਗਾ। ਮੰਨ ਲਓ ਕਿ ਜੇਕਰ ਤੁਹਾਡੀ ਉਮਰ 42 ਸਾਲ ਹੈ, ਠੀਕ ਹੈ ਜੀ, ਤੁਸੀਂ LIC ਦੀ ਇਸ ਸਕੀਮ ਦੇ ਤਹਿਤ 30 ਸਾਲ ਰੁਪਏ 30 ਲੱਖ ਦਾ ਨਿਵੇਸ਼ ਕਰਦੇ ਹੋ, ਠੀਕ ਹੈ ਜੀ, 42 ਸਾਲ ਉਮਰ ਹੈ ਤੇ 30 ਲੱਖ ਰੁਪਏ ਦਾ ਜਿਹੜਾ ਤੁਸੀਂ ਨਿਵੇਸ਼ ਕਰਦੇ ਹੋ, ਤਾਂ ਤੁਹਾਨੂੰ ਆਪਣੀ ਬਾਕੀ ਜ਼ਿੰਦਗੀ ਦੇ ਵਿੱਚ ਹਰ ਮਹੀਨੇ 1238 ਰੁਪਏ ਜਿਹੜੇ 12,338 ਰੁਪਏ ਦੀ pension ਹੈ ਜਿਹੜੀ ਮਿਲਦੀ ਰਹੇਗੀ। ਤਾਂ ਦੋਸਤੋ, ਜੇ ਤੁਸੀਂ 30 ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਅੱਜ ਹੀ, ਤਾਂ ਦੋਸਤੋ ਤੁਹਾਨੂੰ 12,000 ਰੁਪਏ ਹਰ ਮਹੀਨੇ pension ਮਿਲਿਆ ਕਰੇਗੀ। ਤੁਹਾਡੀ ਉਮਰ ਹੈ ਜਿਹੜੀ ਉਹ 42 ਸਾਲ, ਯਾਨੀ ਕਿ 42 ਸਾਲ ਹੋਣੀ ਚਾਹੀਦੀ ਹੈ, ਇਸ ਤੋਂ ਬਾਅਦ ਤੁਸੀਂ ਨਿਵੇਸ਼ ਕਰਦੇ ਹੋ। ਤਾਂ ਇਹ ਵੱਡੀ ਅਪਡੇਟ ਆਈ ਸੀ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਵੀ 12,000 ਰੁਪਏ pension ਮਿਲੇ, ਤਾਂ ਤੁਸੀਂ ਅੱਜ ਹੀ LIC ਦਫ਼ਤਰ ਦੇ ਨਾਲ ਸੰਪਰਕ ਕਰ ਸਕਦੇ ਹੋ। ਅਜਿਹੀਆਂ ਹੀ ਹੋਰ ਨਵੀਆਂ ਸਕੀਮਾਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।